ਇਹ ਜੋ ਹਾਲਾਤ ਇਹਨਾਂ ਦੇ ਪੰਜਾਬ ਜੇ ਇਹ ਨਹੀਂ ਕਹਿੰਦਾ ਆ। ਮੁਰਦਾਬਾਦ, ਮੁਰਦਾਬਾਦ ਕਰੋ। ਲੁੱਟਾਂ ਖੋਹਾਂ ਕਰਾਈਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ।
ਲੁਧਿਆਣਾ ਦੇ ਹਲਕਾ ਸੈਂਟਰਲ ਵਿੱਚ ਥਾਣਾ ਡਿਵੀਜ਼ਨ ਨੰਬਰ 2 ਦੇ ਬਾਹਰ ਏਸੀਪੀ ਮੁੱਖ ਦਫ਼ਤਰ ਨੂੰ ਅੱਜ ਕਾਂਗਰਸੀਆਂ ਵੱਲੋਂ ਘੇਰਿਆ ਗਿਆ ਤੇ ਚਿੱਟੀ ਚਾਨਣੀ ਲਗਾ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਸਾਬਕਾ ਡਿਪਟੀ ਮੇਅਰ ਸੁੰਦਰ ਸ਼ਾਹ ਮਲਹੋਤਰਾ ਤੇ ਸੀਨੀਅਰ ਕਾਂਗਰਸੀ ਆਗੂ ਲੱਕੀ ਕਪੂਰ ਨੇ ਕਿਹਾ ਕਿ ਅੱਜ ਪ੍ਰਦਰਸ਼ਨ ਕਰਨ ਦਾ ਮੁੱਖ ਮਕਸਦ ਲਾਅ ਐਂਡ ਆਰਡਰ ਦੀ ਸਥਿਤੀ ਦਾ ਖਰਾਬ ਹੋਣਾ ਹੈ। ਉਹਨਾਂ ਕਿਹਾ ਕਿ ਚਿੱਟੀ ਚਾਨਣੀ ਲਗਾ ਕੇ ਉਹ ਅੱਜ ਪ੍ਰਸ਼ਾਸਨ ਦੇ ਖਿਲਾਫ ਪਿੱਟ ਸਿਆਪਾ ਕਰ ਰਹੇ ਨੇ। ਉਹਨਾਂ ਕਿਹਾ ਕਿ ਜਿੱਥੇ ਪ੍ਰਸ਼ਾਸਨ ਨੂੰ ਲੋਕਾਂ ਦੀ ਰੱਖਿਆ ਕਰਨੀ ਚਾਹੀਦੀ ਹੈ, ਤਾਂ ਉੱਥੇ ਲੋਕ ਆਪਣੇ ਆਪ ਨੂੰ ਅਨਸੇਫ ਮਹਿਸੂਸ ਕਰ ਰਹੇ ਨੇ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਥਾਣੇ ਦੇ ਬਾਹਰ।
ਇਹ ਪ੍ਰਦਰਸ਼ਨ ਹੀ ਰੋਸ ਧਰਨਾ ਹੈ। ਇਹ ਜਿਹੜਾ ਰੋਸ ਧਰਨਾ ਸਾਡਾ, ਜਿਹੜੀ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਬਣੀ ਹੈ, ਤੁਸੀਂ ਦੇਖਦੇ ਹੋ ਬਈ 2.5 ਸਾਲ ਹੋ ਗਏ ਲਗਾਤਾਰ, ਬਲਕਿ 2.75 ਸਾਲ ਹੋ ਗਏ, ਲੋਕਾਂ ਨੇ ਝੂਠੇ ਵਾਅਦੇ ਕਰਕੇ, ਲੋਕਾਂ ਨੂੰ ਗੁੰਮਰਾਹ ਕਰਕੇ ਬਣੀ ਸੀ। ਲੋਕਾਂ ਨੇ ਇੱਦਾਂ ਦੇ ਵਾਅਦੇ ਕੀਤੇ ਵੀ ਹੱਥ ਤੇ ਸਰੋਂ ਜਮਾਤੀ, ਵੀ ਅਸੀਂ ਇੱਕ ਦਿਨ ਚ ਇੱਦਾਂ ਸਭ ਕੁਝ ਕਰ ਦਿਆਂਗੇ। ਅੱਜ ਸਾਨੂੰ ਬਾਹਰ ਚਿੱਟੀ ਚਾਨਣੀ ਲਾਣੀ ਪਈ ਹੈ। ਚਿੱਟੀ ਚਾਨਣੀ ਹੈ, ਤੁਸੀਂ ਸਮਝਦੇ ਹੋ ਮਤਲਬ ਕੀ ਹੁੰਦਾ? ਚਿੱਟੀ ਚਾਨਣੀ ਮਤਲਬ ਵੀ ਜਿੱਥੇ ਸ਼ੋਕ ਹੁੰਦਾ, ਉੱਥੇ ਕੀਤਾ ਜਾਂਦਾ। ਇਹ ਅੱਜ ਅਸੀਂ ਉਸ ਵਾਸਤੇ ਸ਼ੋਕ ਕਰਦੇ ਪਏ ਵੀ ਜਿਹੜਾ ਸਾਡਾ ਪੰਜਾਬ ਦੇ ਵਿੱਚ ਬਹੁਤ ਬੁਰਾ ਹਾਲ ਹੈ। ਲਾਅ ਐਂਡ ਆਰਡਰ ਦੇਖੋ, ਰੋਜ਼ ਕਤਲੇਆਮ, ਰੋਜ਼ ਕਈ ਕਤਲ ਹੋ ਰਹੇ, ਪੇਪਰ ਰੋਜ਼ ਦੇਖਦੇ ਪਏ ਹੋ, ਕਿੰਨੇ ਰੋਜ਼ ਕਤਲ ਹੋ ਰਹੇ ਆ, ਕਿੰਨੀ ਲੁੱਟ ਖੋਹ ਹੋ ਰਹੀ ਆ, ਉਹ ਕਿੰਨੀ ਇਹਨਾਂ ਲੋਕਾਂ ਨੂੰ ਜ਼ਿਆਦਤੀ ਕਰਦੇ ਪਏ ਆ। ਔਰ ਕੱਲ੍ਹ ਦਾ ਇੱਕ ਨਵਾਂ ਕਿੱਸਾ, ਨਵਾਂ ਸਵਾਦੀ ਪੇਪਰ 'ਚ ਵੀ ਲੱਗਾ ਵੀ ਪੰਜਾਬ ਨਗਰ ਨਿਗਮ ਇੱਕ ਨਵਾਂ ਤੋਹਫਾ ਦੇ ਰਹੀ ਸਰਕਾਰ ਲੋਕਾਂ ਵਾਸਤੇ, ਵੀ ਜਿਹੜਾ ਨੇ TR fund apply ਕਰਨੀ ਹੈ, ਉਹਦੇ ਵਾਸਤੇ ਉਹਨੂੰ ਬਿਲਡਿੰਗ ਬਣਾਉਣ ਦੀ ਲੋੜ ਬਣੀ, ਜਿਹੜੀ ਬਿਲਡਿੰਗ 40 ਸਾਲ ਪੁਰਾਣੀ ਬਣੀ ਹੈ, ਉਹਦੀ ਵੀ ਰਿਪੋਰਟ ਕਰਾਉਣ ਦੀ ਲੋੜ ਹੈ। ਇਹ ਸਭ ਨਵੇਂ ਤੋਂ ਨਵਾਂ ਲੋਕਾਂ ਨੂੰ ਗੁੰਮਰਾਹ, ਲੋਕਾਂ ਨੂੰ ਮਾਰਨਾ, ਮੱਦਾਂ ਲੋਕਾਂ ਦੀ ਗਿੱਚੀ ਘੁੱਟਣ ਦਾ ਕੰਮ ਹੈ ਵੀ ਗਿੱਚੀ ਘੁੱਟਦੀ ਲੋਕੀ ਮਰ ਜਾਣ, ਪਰ ਲੋਕੀ ਆਉਣ ਵਾਲੇ ਇਲੈਕਸ਼ਨ ਦੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਗੇ। ਮੈਂ ਸਮਝਦਾ ਲੋਕੀ ਇਸ ਵੇਲੇ ਬਹੁਤ ਹੀ ਜ਼ਿਆਦਾ ਦੁਖੀ ਹੋਏ ਪਏ ਆ। ਹਰ ਬੰਦਾ, ਹਰ ਇਨਸਾਨ ਦੁਖੀ ਹੈ ਇਸ ਪਾਰਟੀ ਤੋਂ। ਇਹ ਆਮ ਆਦਮੀ ਪਾਰਟੀ ਨਹੀਂ, ਇਹ ਤਾਂ ਲੋਕਾਂ ਦੀ ਦਮ ਘੋਟੀ ਪਾਰਟੀ ਹੈ। ਇਹਦੇ ਨਾਲ ਲੋਕਾਂ ਨੇ ਗੁੰਮਰਾਹ ਕੀਤਾ। ਉਹ ਲੋਕਾਂ ਨੇ ਜਿਹੜਾ ਅਸੀਂ ਰੋਸ ਧਰਨੇ ਜਿਹੜੇ ਅੱਜ ਸਾਡੀ ਕਾਂਗਰਸ ਪਾਰਟੀ ਨੇ, ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਹੁਕਮ ਹੋਇਆ ਰਾਜਾ ਵੜਿੰਗ ਜੀ ਦੀ ਤਰਫ ਤੋਂ ਵੀ ਸਾਰੇ ਪੰਜਾਬ ਦੇ ਵਿੱਚ ਰੋਸ ਧਰਨੇ ਦਿੱਤੇ ਜਾ ਰਹੇ ਆ। ਅਸੀਂ ਰੋਸ ਧਰਨੇ ਦਿਆਂਗੇ, ਓਨੀ ਦੇਰ ਚੁੱਪ ਨਹੀਂ ਬੈਠਾਂਗੇ ਜਿੰਨੀ ਦੇਰ ਲੋਕਾਂ ਦੇ ਹੱਕਾਂ ਵਾਸਤੇ ਹਮੇਸ਼ਾ ਲੜਦੇ ਰਹਾਂਗੇ, ਲੜਦੇ ਰਹਾਂਗੇ। ਜੈ ਹਿੰਦ, ਜੈ ਭਾਰਤ।
ਸਰ, ਇੱਕ ਬਿੱਟੂ ਵੱਲੋਂ ਕਿਹਾ ਵੀ ਜਾਂਦਾ ਕਿ ਰਾਹੁਲ ਗਾਂਧੀ ਵੱਲੋਂ ਸ਼ਬਦ ਹੀ ਬੋਲੀ ਜਾਂਦੀ ਸੀ।
ਇਹ ਤਾਂ ਬਿੱਟੂ ਨੂੰ ਆਪ ਹੀ ਸੋਚਣਾ ਚਾਹੀਦਾ। ਰਾਹੁਲ ਗਾਂਧੀ ਨੇ ਜਿਹਨੇ ਉਹਨੂੰ ਇੱਥੇ ਪਹੁੰਚਾਇਆ, ਜਿਹਦੀ ਬਦੌਲਤ ਅੱਜ ਬੀਜੇਪੀ ਨੂੰ ਲੈ ਕੇ ਗਈ ਹੈ। ਕੌਣ ਪੁੱਛਦਾ ਸੀ ਬਿੱਟੂ ਨੂੰ? ਬਾਈ ਬਿੱਟੂ, ਇਹ ਸਾਹਿਬ ਬੇਅੰਤ ਸਿੰਘ ਜੀ ਦਾ ਪੋਤਾ ਹੋਣ ਕਰਕੇ ਸਾਹਿਬ ਬੇਅੰਤ ਸਿੰਘ ਜੀ ਨੇ ਕੁਰਬਾਨੀ ਦਿੱਤੀ ਹੈ ਦੇਸ਼ ਵਾਸਤੇ, ਪੰਜਾਬ ਵਾਸਤੇ। ਉਹਨਾਂ ਦਾ ਪੋਤਾ ਹੋਣ ਕਰਕੇ ਤਿੰਨ ਵਾਰੀ ਮੈਂਬਰ ਪਾਰਲੀਮੈਂਟ ਬਣਿਆ, ਪੰਜਾਬ ਯੂਥ ਦਾ ਪ੍ਰਧਾਨ ਬਣਿਆ ਔਰ ਅੱਜ ਇਹ ਲੋਕਾਂ ਨੂੰ ਅੱਤਵਾਦੀ ਦੱਸੀ ਜਾਂਦਾ।
ਜਿਹੜੇ ਆਪ ਹੀ ਇੱਦਾਂ ਦੇ ਕੰਮ ਕਰਦੇ ਆ, ਇਹਨਾਂ ਮਤਲਬ ਆਪ ਉਹਦੇ ਮਨ 'ਚ ਭਾਵਨਾ ਤੇਰੀ, ਜਿਹਦੀ ਭਾਵਨਾ ਤੇਰੀ ਉੱਦਾਂ ਦੇ ਕੰਮ ਕਰਦਾ ਹੈ।
ਕੀ ਲੱਗਦਾ ਸੀ ਜੇ ਅੱਜ ਬਿੱਟੂ ਜੀ ਨਾ ਜਾਂਦੇ, ਜੇ ਬੀਜੇਪੀ ਉਹਨਾਂ ਨੂੰ ਨਾ ਲੈ ਕੇ ਜਾਂਦੀ ਤੇ ਅੱਜ ਕਿੱਥੇ ਹੋਣੇ ਸੀ ਬਿੱਟੂ ਜੀ?
ਬਿੱਟੂ ਜੀ ਜੇ ਕਾਂਗਰਸ 'ਚ ਜਾਂਦੇ, ਉਹਦੀ ਤੋਂ ਹੋਰ ਪਦਵੀ ਮਿਲੀ ਹੋਣੀ ਸੀ। ਜੇ ਜ਼ਰੂਰੀ ਥੋੜ੍ਹੀ ਉਹਨੂੰ ਮੈਂਬਰ ਪਾਰਲੀਮੈਂਟ ਤੇ ਬਣਾਉਣਾ ਸੀ, ਕੋਈ ਹੋਰ ਹੀ ਉੱਚੀ ਉਹਦੀ ਪਦਵੀ ਮਿਲ ਸਕਦੀ ਸੀ। ਕਾਂਗਰਸ ਪਾਰਟੀ ਇੱਕ ਬਹੁਤ ਵੱਡਾ ਸਮੁੰਦਰ ਹੈ ਅਤੇ ਹਰ ਵਾਰ ਬੰਦੇ ਦੀ ਅਹਿਮੀਅਤ ਦੇ ਸਾਹਮਣੇ, ਉਹਦੀ ਲਿਆਕਤ ਦੇ ਹਿਸਾਬ ਨਾਲ, ਉਹਦੀ ਸੇਵਾ ਦੇ ਹਿਸਾਬ ਨਾਲ ਉਹਨੂੰ ਮਿਲਦੀ, ਉਹਨੂੰ ਵੀ ਮਿਲਣੀ ਸੀਗੀ।
ਲੱਗਦਾ ਹੈ ਜੀ ਹੁਣ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਤੇ ਨਾ ਕਿਤੇ ਤੁਹਾਡੀ ਜਿਹੜੀ ਅਲਾਈਅੰਸ ਦੇ ਨਾਲ ਜਿਹੜੀ ਹੈ ਸਰਕਾਰ ਕੇਂਦਰ ਦੇ ਵਿੱਚ ਚੱਲ ਰਹੀ ਹੈ, ਪਰ ਦੂਸਰੇ ਪਾਸੇ ਪੰਜਾਬ 'ਚ ਅਲੱਗ-ਅਲੱਗ।
ਨਹੀਂ, ਅਲਾਇੰਸ ਨਾਲ ਸਾਡੀ ਕੋਈ ਸਰਕਾਰ, ਸਾਡੀ ਪੰਜਾਬ ਵਿੱਚ ਕੋਈ ਸਰਕਾਰ ਅਲਾਇੰਸ ਨਹੀਂ ਚੱਲਦੀ, ਨਾ ਹਰਿਆਣੇ 'ਚ ਹੋਈ, ਨਾ ਪੰਜਾਬ 'ਚ ਹੋਈ, ਨਾ ਅਸੀਂ ਹਿਮਾਚਲ ਕੀਤੀ ਹੈ।
ਨਹੀਂ, ਕੇਂਦਰ ਦੇ ਵਿੱਚ ਤਾਂ ਇਕੱਠੇ ਹੋ ਤੁਸੀਂ।
ਨਹੀਂ, ਕੇਂਦਰ ਜਿਹੜੇ ਹੈਗੇ ਉਹਨਾਂ ਨੂੰ ਪਤਾ ਕੇਂਦਰ, ਲੇਕਿਨ ਪੰਜਾਬ ਦੇ ਵਿੱਚ ਅਸੀਂ ਇਹਨਾਂ ਦੇ ਮੂੰਹ ਤੋੜ ਜਵਾਬ ਦਿੰਦੇ ਪਏ, ਅੱਡੀਆਂ ਚੱਕ ਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦਿਆਂਗੇ। ਆਉਣ ਵਾਲੇ 27 ਦੇ ਇਲੈਕਸ਼ਨ ਇਹਨਾਂ ਨੂੰ 0/0 ਕਰ ਦਿਆਂਗੇ।
ਕੀ ਲੱਗਦਾ ਰੋਸ ਪ੍ਰਦਰਸ਼ਨ ਜਿਹੜਾ ਹੋ ਰਿਹਾ ਹੈ ਕਾਮਯਾਬ ਹੋਏਗਾ?
ਰੋਸ ਪ੍ਰਦਰਸ਼ਨ ਕਾਮਯਾਬ, ਸਾਡੇ ਸਾਰੇ ਨੌਜਵਾਨ ਦੇਖ ਲਓ ਕਿੰਨੇ ਨੌਜਵਾਨ ਆਏ ਹੋਏ ਆ ਔਰ ਹਰ ਪੰਜਾਬ ਦੇ ਹਰ ਜ਼ਿਲ੍ਹੇ 'ਚ, ਹਰ ਸ਼ਹਿਰ 'ਚ, ਹਰ ਬਲਾਕ ਦੇ ਵਿੱਚ ਹੋ ਰਿਹਾ। ਅੱਜ ਤਾਂ ਜ਼ਿਲ੍ਹਿਆਂ ਬਲਾਕਾਂ 'ਚ ਹੋਇਆ, ਫਿਰ ਵਾਰਡ ਵਾਈਜ਼ ਕਰਾਂਗੇ, ਬੂਥ ਵਾਈਜ਼ ਕਰਾਂਗੇ ਅਸੀਂ ਹਰ ਸੂਬੇ 'ਚ।
ਪਰ ਥਾਣੇ ਦੇ ਬਾਹਰ ਕਿਉਂ ਲਗਾਇਆ ਗਿਆ, ਇਹ ਕੀ ਵਜ੍ਹਾ ਹੈ?
ਇਹ ਤਾਂ ਆਪਣੇ ACP ਸਾਹਿਬ ਨੂੰ ਦੱਸਣਾ ਵੀ ਭਾਈ ਤੁਸੀਂ ਜੇ ਲਾਅ ਆਰਡਰ ਦਾ ਜਿਹੜਾ ਬਹੁਤ ਬੁਰਾ ਹਾਲ ਹੋਇਆ ਪਿਆ, ਲੁੱਟ ਖਟੋਣ ਦੀ ਵੀ ਹੈ, ਮਾਰ ਕਟਾਈ ਹੁੰਦੀ ਪਈ ਹੈ, ਗੋਲੀਆਂ ਚੱਲਦੀ ਪਈਆਂ, ਲੋਕੀ ਉੱਥੋਂ ਦੁਖੀ ਹੈ ਲੋਕ। ਇਹਦੇ ਵਾਸਤੇ ਵੀ ਪੁਲਿਸ ਵਾਲਿਆਂ ਨੂੰ ਕਿਹਾ ਵੀ ਜਾਗੋ, ਪਾਰਟੀ ਸਰਕਾਰਾਂ ਆਉਂਦੀ ਜਾਂਦੀ ਰਹੀਆਂ, ਤੁਸੀਂ ਆਪਣੀ ਡਿਊਟੀ ਸਮਝ ਕੇ ਲੋਕਾਂ ਜਾਗੋ, ਲੋਕਾਂ ਦੀ ਰੱਖਿਆ ਕਰੋ।
ਸ਼ਹਿਰੀ ਇਲਾਕਾ ਤਾਂ ਕਰ ਇਹ ਸ਼ਹਿਰੀ ਇਲਾਕਾ ਤਾਂ ਕਰਕੇ ਇੱਥੇ ਲਗਾਇਆ ਗਿਆ।
ਨਹੀਂ, ਹਰ ਸ਼ਹਿਰ, ਹਰ ਬਲਾਕ ਚ ਲਾਇਆ ਗਿਆ, ਹਰ ਬਲਾਕ, ਸਾਡਾ ਬਲਾਕ ਜਿਹੜਾ ਪੈਂਦਾ ਉਹ ਸਾਡੇ ACP ਦਫ਼ਤਰ, ਦੂਜਾ ਦੂਜੇ ਦਫ਼ਤਰ ਲੱਗਾ।
ਹਾਲਾਂਕਿ ਜੇਕਰ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਵੀ ਆ। ਪਿਛਲੇ ਕੁਝ ਦਿਨਾਂ ਦੇ ਵਿੱਚ ਇੱਕ ਆਮ ਵਰਕਰ ਤੇ ਹਮਲਾ ਵੀ ਕੀਤਾ ਗਿਆ, ਉਹਨੂੰ ਗੋਲੀਆਂ ਮਾਰ ਕੇ ਹੱਤਿਆ ਕੀਤੀ ਗਈ।
ਉਹਨਾਂ ਦੇ ਆਪਣੇ ਬੰਦੇ ਮੌਜੂਦ ਨਹੀਂ ਆ ਗਏ, ਉਹਨਾਂ ਦੇ ਆਪਣੇ ਬੰਦਿਆਂ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਉਹਨੂੰ ਨਹੀਂ ਬਚਾ ਸਕੇ ਤੇ ਸਾਨੂੰ ਇਹਨੇ ਕੀ ਬਚਾਉਣਾ?
ਤੇ ਆਮ ਬੰਦਾ ਕਿੱਥੇ ਸੁਰੱਖਿਅਤ ਹੈ?
ਆਮ ਆਦਮੀ ਦਾ ਹੈ ਹੀ ਨਹੀਂ ਇਹਨਾਂ ਕੋਈ, ਇਹਦੇ ਤੇ ਨਾਮ ਤੇ ਆਮ ਆਦਮੀ ਹੈ।
ਆਮ ਬੰਦਾ ਠੀਕ ਹੈ। ਹਾਂਜੀ।
ਲੱਕੀ ਜੀ, ਅੱਜ ਰੋਸ ਪ੍ਰਦਰਸ਼ਨ ਥਾਣੇ ਦੇ ਬਾਹਰ ਹੋ ਗਈ ਔਰ ਚਿੱਟੀ ਚਾਨਣੀ ਲਗਾ ਕੇ ਜਾ ਰਹੇ।
ਲੱਕੀ ਜੀ, ਕੀ ਵਜ੍ਹਾ ਅੱਜ?
ਦੇਖੋ, ਇਹ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਆ ਜਿਹੜਾ ਰੋਸ ਪ੍ਰਦਰਸ਼ਨ ਹੈ। ਜਦੋਂ ਕੋਈ ਬੰਦਾ ਕਿਸੇ ਘਰ ਮਰ ਜਾਂਦਾ ਨਾ, ਚਿੱਟੀ ਚਾਨਣੀ ਲਾਉਂਦੇ ਆ। ਇੱਧਰ ਪੰਜਾਬ ਨੇ ਨਾ ਮਾਰ ਕੇ ਛੱਡਤਾ, ਜੋ ਇਹਨਾਂ ਨੇ ਹਾਲਾਤ ਪੰਜਾਬ ਦੇ ਕਰਤੇ, ਲੁੱਟਾਂ ਖੋਹਾਂ, ਡਕੈਤੀਆਂ, ਚੋਰੀਆਂ, ਸਨੈਚਿੰਗ, ਸਾਰਾ ਕੁਝ ਜੋ ਹੋ ਰਿਹਾ। ਇਹਨਾਂ ਦੀ ਸਰਕਾਰ ਜਦੋਂ ਆਈ ਸੀ, ਇਹਨਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ, ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਾਂਗੇ, ਪੰਜਾਬ 'ਚ ਕੋਈ ਲੁੱਟ ਖੋਹ ਨਹੀਂ ਹੋਊਗੀ, ਪੰਜਾਬ ਦੇ ਲੋਕ ਅਮਨ ਸ਼ਾਂਤੀ ਨਾਲ ਰਹਿਣਗੇ। ਜੋ ਇਹਨਾਂ ਨੇ ਹਾਲਾਤ ਕਰਤੇ, ਥਾਣਿਆਂ ਦੇ ਬਾਹਰੋਂ ਲੋਕ ਲੁੱਟਾਂ ਖੋਹਾਂ ਕਰਦੇ, ਦਾਤ ਮਾਰਦੇ ਆ, ਕੋਈ ਚੈਨੀ ਲਾਹ ਕੇ ਲੈ ਗਿਆ, ਕੋਈ ਖੋਹ ਕਰਕੇ ਲੈ ਗਿਆ, ਕੋਈ ਜਨਾਨੀਆਂ ਘਰੋਂ ਸੋਨਾ ਪਾ ਕੇ ਇੱਕ ਮੁੰਦਰੀ ਦੇ ਛੱਲਾ ਪਾ ਕੇ ਨਹੀਂ ਜਾ ਸਕਦੀਆਂ। ਜੋ ਇਹਨਾਂ ਨੇ ਪੰਜਾਬ ਦੇ ਹਾਲਾਤ ਕਰਤੇ, ਇਹਨਾਂ ਨੇ ਹਰ ਮਹਿਕਮੇ ਵਿੱਚ ਜੋ ਇਹਨਾਂ ਲੁੱਟ ਖਸੁੱਟ ਚੱਲ ਰਹੀ ਹੈ, ਇਹਨਾਂ ਦੇ ਵਰਕਰ, ਇਹਨਾਂ ਦੇ ਬੰਦੇ, ਜੋ ਤਾਨਾਸ਼ਾਹੀ ਸਰਕਾਰ ਕਰ ਰਿਹਾ, ਇਹ ਸਾਰੇ ਪੰਜਾਬ ਨੂੰ, ਜੱਗ ਨੂੰ ਪਤਾ ਜੋ ਇਹਨਾਂ ਦਾ ਹਾਲਾਤ ਕਰਤੇ ਪੰਜਾਬ ਦੇ। ਇਸ ਤੋਂ ਬਾਅਦ ਕੀ ਹੋਊਗਾ? 3 ਸਾਲਾਂ 'ਚ ਜੋ ਭਗਵਾਨ ਵੱਡੇ ਵੱਡੇ ਵਾਅਦੇ ਕੀਤੇ ਸੀ, ਕਰਪਸ਼ਨ ਖਤਮ ਹੋ ਗਈ, ਕਰਪਸ਼ਨ ਦਾ 4 ਗੁਣਾ, 1000 ਗੁਣਾ ਵੱਧ ਕਰਪਸ਼ਨ ਹੋ ਗਈ।
ਤੁਸੀਂ ਉਹ ਤੁਹਾਡਾ ਆਮ ਬੰਦਾ ਥਾਣੇ ਚੱਲ ਜੇ, ਕੰਮ ਨਹੀਂ ਹੁੰਦਾ, ਅਫਸਰ ਸੇਫ ਨਹੀਂ, ਥਾਣੇ ਦਾ ਮੁਲਾਜ਼ਮ ਸੇਫ ਨਹੀਂ, ਉਹਨਾਂ ਦੇ ਘਰ ਚੋਰੀਆਂ ਚਕਾਰੀਆਂ ਹੋ ਰਹੀਆਂ। ਇਸ ਤੋਂ ਬਾਅਦ ਮਾੜੇ ਹਾਲਾਤ ਕੀ ਹੋਣਗੇ ਦੱਸੋ? ਪੁਲਿਸ ਦਾ ਨਾਂ ਸੁਣ ਕੇ ਲੋਕ ਡਰਦੇ ਸੀ, ਇਹ ਪੁਲਿਸ ਵਾਲਾ ਘਰ ਚੋਰੀਆਂ ਹੋਣ ਲੱਗ ਗਈਆਂ। ਹਾਲਾਤ ਤਾਂ ਪੰਜਾਬ ਦੇ ਇਹਨਾਂ ਨੇ ਇੱਦਾਂ ਦੇ ਕਰਤੇ। ਇਸ ਤੋਂ ਬਾਅਦ ਤੁਸੀਂ ਮਾੜੇ ਹਾਲਾਤ ਦੱਸੋ ਪੰਜਾਬ ਦੇ ਕੀ ਕਰੋਗੇ?
ਪਹਿਲੇ ਪੰਜਾਬ ਨੂੰ ਜਿਹੜਾ ਕਿ ਸੋਨੇ ਦੀ ਚਿੜੀ ਕਿਹਾ ਜਾਂਦਾ ਹੈ, ਹੁਣ ਕੀ ਕਹੋਗੇ?
ਇਹ ਤਾਂ ਹੁਣ ਲੋਹੇ ਦੀ ਚਿੜੀ ਵੀ ਨਹੀਂ ਰਹੀ, ਸੋਨੇ ਚਿੜੀ ਬੜੀ ਦੂਰੀ, ਹੁਣ ਤਾਂ ਲੋਹੇ ਚਿੜੀ। ਜੋ ਪੰਜਾਬ ਦੇ ਹਾਲਾਤ ਹੈ, ਨੌਜਵਾਨੀ ਖਤਮ ਹੋ ਰਹੀ ਹੈ, ਨੌਜਵਾਨੀ ਬਾਹਰ ਜਾ ਰਹੀ ਹੈ। ਨੌਜਵਾਨ ਜਹਾਰ ਦੇਖੋ, ਹਰ ਘਰ ਦੇ ਵਿੱਚ ਇੱਕ ਇੱਕ ਦੋ ਦੋ ਨਿਆਣੇ ਆ, ਇੱਕ ਦੋ ਨਿਆਣੇ, ਅਗਲਾ ਕਹਿੰਦਾ ਇੱਥੇ ਛੱਡੋ, ਬਾਹਰ ਭੇਜੋ, ਬਾਹਰ ਸਾਡੇ ਬੱਚੇ ਸੇਫ ਹੈ, ਬਾਹਰ ਜਿਹੜਾ ਲੈਂਡ ਆਰਡਰ ਸਥਿਤੀ ਤਾਂ ਸਹੀ ਹੈ ਨਾ। ਇੱਥੇ ਮਾੜੇ ਹਾਲਾਤ ਕਰਤੇ, ਬਹੁਤ ਮਾੜੇ ਹਾਲਾਤ ਹੈ। ਅੱਛਾ, ਪਰਮਾਤਮਾ ਅੱਗੇ ਅਰਦਾਸ ਕਰਦੇ ਆ, ਪਰਮਾਤਮਾ ਕਿਤੇ ਸਤ ਬੁੱਧੀ ਦੇ ਭਗਵੰਤ ਮਾਨ ਨੂੰ, ਕਿਤੇ ਇਹਨਾਂ ਦੀ ਬੁੱਧੀ ਕੋਈ ਚੰਗੀ ਬੁੱਧੀ ਆਵੇ, ਕੋਈ ਪੰਜਾਬ ਦਾ ਸੋਚਣ ਕਿਤੇ। ਇਹ ਥੋੜ੍ਹਾ ਕਿਤੇ ਇਹਨਾਂ ਨੇ ਆਪਣੀ ਸੋਚ ਹਰ ਪਾਸੇ ਸੋਚਿਆ। ਇਹਨਾਂ ਦੇ ਐਮਐਲਏ ਧੱਕਾਸ਼ਾਹੀ ਕਰ ਰਹੇ ਆ, ਇਹਨਾਂ ਦੇ ਵਰਕਰ ਜੋ ਆ ਉਹ ਤਾਂ ਪੂਰੀ ਤਾਨਾਸ਼ਾਹੀ ਕਰ ਰਹੇ ਆ।
ਲੱਕੀ ਜੀ, ਤੁਹਾਡੀ ਇੰਨੀ ਉਮਰ ਹੋ ਗਈ ਹੈ ਕਾਂਗਰਸ ਦੇ ਵਿੱਚ, ਤੁਹਾਨੂੰ ਵਰਕਰ ਬਣੇ ਨੂੰ ਜਾਂ ਤੇ ਸਹਿਯੋਗ ਦਿੱਤੇ ਨੂੰ ਕਾਂਗਰਸ ਦੇ ਵਿੱਚ, ਪਹਿਲੇ ਇਦਾਂ ਦੇ ਹਾਲਾਤ ਦੇਖੇ ਕਦੀ?
ਅਸੀਂ ਤਾਂ ਕਦੀ ਇਹੋ ਜਿਹੇ ਹਾਲਾਤ ਹੀ ਨਹੀਂ ਸੁਣੇ ਜੀ। ਜੇ ਅਸੀਂ ਆਪਣੀ ਧਰਨਾ ਲਾ ਕੇ ਬਾਅਦ ਚੱਕਦੇ ਸੀ, ਇਹ ਤਾਂ ਹੁਣ ਉਹਨਾਂ ਦੇ ਪਰਚੇ ਦੇਣ ਲੱਗ ਗਏ। ਕਦੀ ਵੀ ਇਹ ਤਾਂ ਕਦੀ ਨਹੀਂ ਹੋਇਆ। ਸਰਕਾਰਾਂ ਕਈ ਆਈਆਂ, ਕਈ ਗਈਆਂ। ਜੇ ਕੋਈ ਧਰਨਾ ਪ੍ਰਦਰਸ਼ਨ ਕਰਦਾ ਸੀ, ਅਗਲਾ ਕਹਿੰਦਾ ਸੀ ਯਾਰ ਉਹਨਾਂ ਦੀ ਕਿਤੇ ਆਵਾਜ਼ ਲੋਕਾਂ ਦੀ ਚੱਕੀ ਜੇ। ਇਹ ਤਾਂ ਮਾੜੇ ਹਾਲਾਤ ਕਰਤੇ ਇਹਨਾਂ ਨੇ, ਬਹੁਤ ਮਾੜੇ ਹਾਲਾਤ ਆ। ਅੱਛਾ, ਬਾਬਾ ਜੀ ਅਰਦਾਸ ਕਰਦੇ ਆ ਇਹਨਾਂ ਨੂੰ ਸਤਬੁੱਧੀ ਦੇ, ਇਹਨਾਂ ਨੂੰ ਸਤਬੁੱਧੀ, ਇਹਨਾਂ ਦੇ ਐਮਐਲਏ ਸਤਬੁੱਧੀ ਦੇ ਕਿ ਪੰਜਾਬ ਦਾ ਮਾੜਾ ਭਲਾ ਸੋਚੇ।
ਕੀ ਲੱਗਦਾ ਐਮਐਲਏ ਜਿਹੜੇ ਆ ਹੁਣ ਇੱਥੇ ਆਉਣਗੇ ਮੌਕੇ ਕੋਈ ਗੱਲਬਾਤ ਹੋਊਗੀ?
ਕਿੰਨੇ ਆਣਾ ਜੀ ਤੁਹਾਡੇ ਸਾਹਮਣੇ, ਇੰਨੀ ਤਾਂ ਧਰਨਾ ਲਾਏ ਸਾਡੇ ਪੰਜਾਬ ਦੀ ਜਿਹੜੀ ਪੰਜਾਬ ਪ੍ਰਧਾਨ ਉਹਨਾਂ ਦੇ ਪੂਰੇ ਦਿਸ਼ਾ ਨਿਰਦੇਸ਼ਾਂ ਲੱਗੇ ਹੈ।
ਕਿੰਨੀ ਦੇਰ ਚੱਲੇਗਾ?
ਇਹ ਚੱਲੂਗਾ 1-1:30 ਵਜੇ ਤੱਕ ਚੱਲੂਗਾ।